ਹੈਲੋ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਨਮਸਤੇ, ਸਲਾਮ ਅਲੈਕੁਮ। ਮੈਂ ਜਸਵੰਤ ਸਿੰਘ ਸੋਹਲ ਅਤੇ ਤੁਸੀਂ ਵੇਖ ਰਹੇ ਹੋ ਮੇਰਾ ਅਤੇ ਤੁਹਾਡਾ ਆਪਦਾ ਚੈਨਲ Sohal real reaction. ਦੋਸਤੋ, ਕੱਲ੍ਹ ਪਰਸੋਂ ਦੀਆਂ ਛਾਈਆਂ ਹੋਈਆਂ ਨੇ ਖਬਰਾਂ ਕਿ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਪੰਜਾਬ ਗੌਰਮੈਂਟ ਨੇ ਐਕਸ਼ਨ ਕਰਦਿਆਂ ਹੋਇਆਂ ਉੱਥੇ ਉਹਨਾਂ ਦੇ ਤੰਬੂ, ਟੈਂਟ ਉਖਾੜ ਸੁੱਟੇ ਨੇ। ਜਿਹੜੀ ਉਹਨਾਂ ਕਿਸਾਨਾਂ ਨੇ ਬੈਰੀਕੇਡਿੰਗ ਕੀਤੀ ਹੋਈ ਸੀ, ਉਹ ਵੀ ਉਹਨਾਂ ਹਟਾ ਦਿੱਤੀ ਗਈ ਹੈ। ਚੰਡੀਗੜ੍ਹ ਦੇ ਵਿੱਚ ਜਦੋਂ ਮੀਟਿੰਗ ਹੋਈ ਸੈਂਟਰ ਦੇ ਲੀਡਰਾਂ ਦੇ ਨਾਲ, ਕਿਸਾਨਾਂ ਦੇ ਲੀਡਰਾਂ ਦੀ, ਤੇ ਕੋਈ ਉਹਦਾ ਸਿੱਟਾ ਨਹੀਂ ਨਿਕਲਿਆ। ਜਿਹੜੀ ਮੀਟਿੰਗ ਸੀ ਨਾ, ਉਹ ਬੇਨਤੀਜਾ ਰਹੀ। ਪਰ ਫਿਰ ਵੀ ਉਹਨਾਂ ਅਗਲੇ ਮਈ ਦੀ 4-5 ਤਰੀਕ ਨੂੰ ਦੁਬਾਰਾ ਫਿਰ ਮੀਟਿੰਗ ਕਰਨ ਦਾ ਯਾਨੀ ਕਿ ਲੈ ਵੀ ਸਮਾਂ ਰੱਖਿਆ ਸੀ। ਜਿਉਂ ਮੀਟਿੰਗ ਕਰਕੇ ਜਿਹੜੇ ਕਿਸਾਨ ਲੀਡਰ ਸਨ ਨਾ, ਵਾਪਸ ਆ ਰਹੇ ਸਨ, ਤੇ ਉਹਨਾਂ ਲੀਡਰਾਂ ਨੂੰ ਪੰਜਾਬ ਗੌਰਮੈਂਟ ਨੇ ਹਿਰਾਸਤ ਵਿੱਚ ਲੈ ਲਿਆ। ਡੱਲੇਵਾਲ ਨੂੰ ਉਹਦੇ ਯਾਨੀ ਐਂਬੂਲੈਂਸ ਵਿੱਚ ਹੀ ਲੈ ਵੀ ਉਹਨਾਂ ਨੂੰ ਲੈ ਵੀ ਨਜ਼ਰਬੰਦ ਲੈ ਵੀ ਕਰਕੇ ਲੈ ਗਏ ਤੇ ਸਰਵਣ ਪੰਧੇਰ ਤੇ ਹੋਰ ਕਈ ਲੀਡਰ ਜਿਹੜੇ ਉਹਨਾਂ ਨੇ ਹਿਰਾਸਤ ਲੈ ਲਏ ਨੇ ਜਾਂ ਗੌਰਮੈਂਟ ਨੇ। ਤੇ ਇਹ ਜਿਹੜਾ ਐਕਸ਼ਨ ਹੋਇਆ, ਇਹਦੀ ਕੋਈ ਸਮਝ ਨਹੀਂ ਆ ਰਹੀ ਵੀ ਇੱਕ ਬੰਨੇ ਤਾਂ ਸੈਂਟਰ ਮੀਟਿੰਗਾਂ ਕਰ ਰਹੀ ਹੈ ਕਿਸਾਨਾਂ ਦੇ ਨਾਲ, ਕੋਈ ਇਹਦਾ ਮਸਲਾ ਕੱਢਿਆ ਜਾਵੇ, ਹੱਲ ਕੀਤਾ ਜਾਵੇ, ਤੇ ਦੂਜੇ ਬੰਨੇ ਜਿਉਂ ਹੀ ਮੀਟਿੰਗ ਖਤਮ ਹੁੰਦੀ ਆ, ਕਿਸਾਨ ਵਾਪਸ ਆਉਂਦੇ ਨੇ, ਉਹਨਾਂ ਦੇ ਲੀਡਰ, ਕਿਸਾਨਾਂ ਦੇ ਲੀਡਰ, ਤੇ ਉਹਨਾਂ ਨੂੰ ਫੜ ਕੇ ਹਿਰਾਸਤ ਲਿਆ ਲਿਆ ਗਿਆ ਤੇ ਅੱਧੀ ਰਾਤ ਨੂੰ ਉਹਨਾਂ ਐਕਸ਼ਨ ਕਰ ਦਿੱਤਾ ਉੱਥੇ ਸ਼ੰਭੂ ਬਾਰਡਰ ਦੇ ਉੱਤੇ। ਪੰਜਾਬ ਪੁਲਿਸ ਦੀ ਭਾਰੀ ਫੋਰਸ ਤੇ ਐਂਟੀ ਰਾਇਟਸ ਫੋਰਸ ਯਾਨੀ ARF ਦੇ ਨੌਜਵਾਨ ਉੱਥੇ ਤਾਇਨਾਤ ਕੀਤੇ ਗਏ। ਦੱਸਦੇ ਨੇ 700 ਦੇ ਕਰੀਬ ਉੱਥੇ ਟਰਾਲੀਆਂ ਲੱਗੀਆਂ ਹੋਈਆਂ ਸਨ ਤੇ ਕਿਸਾਨਾਂ ਨੇ ਕਈ ਪੱਕੇ ਵੀ ਬੈਰੀਕੇਡ ਬਣਾਏ ਹੋਏ, ਲਾਏ ਹੋਏ ਸੀ, ਪਰ ਪੱਕੀਆਂ ਰਿਹਾਇਸ਼ਾਂ ਵੀ ਬਣਾਈਆਂ ਹੋਈਆਂ ਸਨ ਉੱਥੇ ਧਰਨੇ ਵਾਸਤੇ। ਤੇ ਇਹ ਧਰਨਾ ਜਿਹੜਾ ਕਿ 13 ਮਹੀਨਿਆਂ ਤੋਂ ਚੱਲ ਰਿਹਾ ਸੀ ਕਿਸਾਨਾਂ ਦਾ, ਤੇ ਉਸ ਉੱਤੇ ਐਕਸ਼ਨ ਹੋਇਆ। ਬੜੇ ਯਾਨੀ ਕਿ ਸੰਜਮ ਵਰਤਦੇ ਹੋਏ ਪੰਜਾਬ ਪੁਲਿਸ ਨੇ ਉੱਥੇ ਕੋਈ ਲੈ ਵੀ ਗੜਬੜ ਨਾ ਹੋਵੇ, ਕੋਈ ਲਾਅ ਐਂਡ ਆਰਡਰ ਦਾ ਮਸਲਾ ਨਾ ਪੈਦਾ ਹੋਵੇ, ਇਸ ਕਰਕੇ ਹਰ ਚੀਜ਼ ਦਾ ਬੰਦੋਬਸਤ ਕੀਤਾ ਹੋਇਆ ਸੀ।
ਤੇ ਟਰਾਲੀਆਂ ਪੰਜਾਬ ਪੁਲਿਸ ਦੇ, ਆਪਣਾ ਪੰਜਾਬ ਖੁਦ ਉੱਥੋਂ ਪਾਸੇ ਕਰਕੇ ਇੱਕ ਜਗ੍ਹਾ ਤੇ ਕੀਤੀਆਂ ਨੇ। ਤੇ ਕਈ ਲੋਕ ਤਾਂ ਉੱਥੇ ਟਰਾਲੀਆਂ ਲੈਣ ਵੀ ਆਏ ਸਨ ਆਪਣੀਆਂ, ਉਹਨਾਂ ਕਿਹਾ ਸੀ ਅਸੀਂ ਤਾਂ ਇੱਥੇ ਲੰਗਰ ਲਾ ਕੇ ਆਉਂਦੇ ਹਾਂ। ਤੇ ਪੰਜਾਬ ਪੁਲਿਸ ਨੇ ਯਾਨੀ ਕਿ ਜਿਹੜਾ ਵੀ ਕੋਈ ਉੱਥੇ ਆਇਆ ਆਪਣੇ ਟਰਾਲੀ ਜਾਂ ਟਰੈਕਟਰ ਲੈਣ ਵਾਸਤੇ, ਉਹਦੀ ਹਰ ਚੀਜ਼ ਦੀ ਪੁੱਛਗਿੱਛ ਕਰਕੇ ਕਿਹੜੇ ਪਿੰਡ ਦਾ ਹੈ, ਕੀ ਉਹਦਾ ਐਡਰੈਸ ਹੈ, ਕੀ ਉਹਦਾ ਟੈਲੀਫੋਨ ਨੰਬਰ, ਯਾਨੀ ਕਹਿੰਦਾ ਪੂਰਾ ਉਹਦਾ ਵੇਰਵਾ ਲੈ ਕੇ ਉਹਨਾਂ ਨੂੰ ਉੱਥੋਂ ਟਰਾਲੀਆਂ ਲੈ ਕੇ ਇਜਾਜ਼ਤ ਦੇ ਦਿੱਤੀ ਹੈ। ਇਹ ਤਾਂ ਕੀਤਾ ਗਿਆ ਕਿ ਕੋਈ ਉੱਥੋਂ ਸੰਦ ਚੋਰੀ ਨਾ ਹੋਵੇ, ਕਿਸੇ ਦੀ ਕੋਈ ਚੀਜ਼ ਚੋਰੀ ਨਾ ਹੋਵੇ। ਇਸ ਕਰਕੇ ਪੂਰੀ ਪੁੱਛਗਿੱਛ ਕਰਨ ਤੋਂ ਬਾਅਦ ਹੀ ਉਹ ਟਰਾਲੀਆਂ ਦੇ ਮਾਲਕਾਂ ਨੂੰ ਲਿਜਾਣ ਦਾ ਲੈ ਵੀ ਹੁਕਮ ਦਿੱਤਾ ਜਾਂਦਾ ਹੈ। ਤੇ ਆਖਰ ਇਹ ਸਮਝਣ ਵਾਲੀ ਗੱਲ ਇਹ ਆ, ਸੋਚਣ ਵਾਲੀ ਗੱਲ ਇਹ ਆ ਕਿ ਇਹ ਹੋਇਆ ਕਿਵੇਂ ਆ? ਨਾਲੇ ਮੀਟਿੰਗਾਂ ਹੋਣ ਡਈਆਂ ਨੇ, ਨਾਲੇ ਐਕਸ਼ਨ ਹੋ ਗਿਆ, ਇੱਕੇ ਟਾਈਮ ਦੋ ਚੀਜ਼ਾਂ ਹੋ ਗਈਆਂ। ਤੇ ਬਾਕੀ ਜਿਹੜਾ ਹਾਈਵੇ ਨੂੰ ਬੰਦ ਕਰਨਾ, ਇਹ ਵੀ ਇੱਕ ਕੋਈ ਚੰਗੀ ਗੱਲ ਨਹੀਂ, ਕੋਈ ਲੋਕਾਂ ਨੂੰ ਪਰੇਸ਼ਾਨੀਆਂ ਆਉਂਦੀਆਂ ਨੇ, ਯਾਨੀ ਕਿ ਰੋਡ ਜਾਮ ਕਰਦੇ ਨੇ, ਰੇਲਵੇ ਲਾਈਨਾਂ ਜਾਮ ਕਰ ਦੇਣੀਆਂ, ਇਹਦੇ ਨਾਲ ਜਨਤਾ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ। ਤੇ ਇਹਦਾ ਅਸਰ ਉਲਟ ਉਹ ਯਾਨੀ ਕਿ ਆਪਣੀ ਜਿਹੜੀ ਹੁੰਦਾ ਨਾ ਕੋਈ ਕਹਿ ਲਓ ਉਹਨਾਂ ਨੂੰ, ਉਹਨਾਂ ਦੀ ਜਿਹੜੀ ਕੋਈ ਲਹਿਰ ਹੁੰਦੀ ਆ, ਉਹ ਲਹਿਰ ਉੱਤੇ ਅਸਰ ਪੈਂਦਾ ਇਸ ਚੀਜ਼ ਦਾ। ਲੋਕ ਉਲਟ ਹੁੰਦੇ ਨੇ ਵੀ ਤੁਸੀਂ ਜੇ ਕੋਈ ਮਸਲਾ ਤੁਹਾਡਾ ਹੱਲ ਨਹੀਂ ਹੁੰਦਾ, ਕੋਈ ਹੋਰ ਹੀਲਾ ਵਰਤੋ, ਜਨਤਾ ਨੂੰ ਪਰੇਸ਼ਾਨ ਨਾ ਕਰੋ। ਕੋਈ ਸਰਕਾਰੀ ਅਫਸਰ ਨੂੰ ਘੇਰਾ ਪਾਓ, ਕੋਈ ਲੀਡਰਾਂ ਨੂੰ ਘੇਰਾ, ਰਿਹਾਇਸ਼ਾਂ ਨੂੰ ਘੇਰਾ ਪਾਓ, ਯਾਨੀ ਕਿ ਲੇਕਿਨ ਲੋਕਾਂ ਨੂੰ, ਆਮ ਜਨਤਾ ਨੂੰ ਨਾ ਪਰੇਸ਼ਾਨ ਕੀਤਾ ਜਾਵੇ। ਯਾਨੀ ਕਿ ਕਈ ਵਾਰ ਇਸ ਕਰਕੇ ਲੋਕੀ ਉਲਟ ਹੋ ਜਾਂਦੇ ਨੇ ਇਸ ਅੰਦੋਲਨ ਦੇ। ਤੇ ਬਾਕੀ ਇਹ ਗੱਲ ਹੈ ਵੀ ਹੁਣ ਅੰਦੋਲਨ ਦੇ ਵਿੱਚ ਕੋਈ ਗੱਲਬਾਤ ਨਜ਼ਰ ਵੀ ਨਹੀਂ ਸੀ ਆਉਂਦੀ। ਕਿੱਥੇ ਅੰਦੋਲਨ ਪਹਿਲੋਂ ਇਹਨਾਂ ਜਿਹੜਾ ਲਾਇਆ ਸੀ ਇਸੇ ਬਾਰਡਰ ਦੇ ਉੱਤੇ, ਤੇ ਇਹਨਾਂ ਦਿੱਲੀ ਜਿੱਤੀ ਸੀ। ਆਖਰ ਪ੍ਰਾਈਮ ਮਿਨਿਸਟਰ ਨੂੰ ਵੀ ਮੰਨਣਾ ਪਿਆ ਸੀ ਕਿ ਸਾਡੇ ਕੋਲ ਕੋਈ ਕਮਜ਼ੋਰੀਆਂ ਰਹਿ ਗਈਆਂ ਨੇ ਜਿਹੜੀਆਂ ਅਸੀਂ ਕਿਸਾਨਾਂ ਨੂੰ ਨਹੀਂ ਸਮਝਾ ਸਕੇ, ਤਾਂ ਅਸੀਂ ਕਿਸਾਨਾਂ ਦੇ ਨਾਲ ਸਹਿਮਤ ਹਾਂ। ਤੇ ਪਰ ਹੁਣ ਜਿਹੜਾ ਅੰਦੋਲਨ ਹੈ, ਇਹਦੇ ਵਿੱਚ ਕੋਈ ਜਾਨ ਨਹੀਂ ਨਜ਼ਰ ਆਉਂਦੀ। ਇਹਦਾ ਕਾਰਨ ਇਹ ਬਣਿਆ ਕਿ ਅੰਦੋਲਨ ਜਿਹੜੇ ਇਹਦੇ ਲੀਡਰ ਸਨ ਨਾ, ਇਹਨਾਂ ਦੇ ਕਈ ਧੜੇ ਬਣ ਗਏ। ਕਈ ਤਾਂ ਰਾਜਨੀਤਿਕ ਧੜੇ ਬਣ ਗਏ, ਉਹ ਇਲੈਕਸ਼ਨ ਹੀ ਖਲੋ ਗਏ, ਹਾਰ ਗਏ, ਬੇਇੱਜ਼ਤੀ ਹੋ ਗਈ। ਤੇ ਕਈ ਇੱਕ ਧੜਾ ਉਹ ਬਣ ਗਿਆ ਜਿਹੜਾ ਰਾਜਨੀਤਿਕ ਨਹੀਂ ਸੀ, ਉਹ ਸਿਰਫ ਚਾਹੁੰਦਾ ਹੈ ਵੀ ਸਾਡਾ ਸਿਰਫ ਅੰਦੋਲਨ ਹੈ, ਕਿਸਾਨਾਂ ਦੇ ਮੰਗਾਂ ਵਾਸਤੇ ਅੰਦੋਲਨ ਹੈ, ਸਾਡਾ ਕੋਈ ਰਾਜਨੀਤੀ ਨਾਲ ਸੰਬੰਧ ਨਹੀਂ ਹੈ। ਪਰ ਇਹਨਾਂ ਦੇ ਵੀ ਅੱਗੋਂ ਅਗਾਂਹ ਹੋਰ ਨਵੇਂ ਧੜੇ ਵਿੱਚੋਂ ਧੜੇ ਬਣੇ ਹੋਏ ਸੀ। ਯਾਨੀ ਧੜਿਆਂ ਦਾ ਤਾਂ ਇੱਥੋਂ ਤੱਕ ਇਹ ਚੱਕਰ ਚੱਲਿਆ ਹੋਇਆ ਵੀ ਜਿਹਦੇ ਕੋਲ 20 ਬੰਦੇ ਸੀ, ਉਹ ਵੀ ਆਪਣਾ ਧੜਾ ਵੱਖਰਾ ਬਣਾ ਕੇ ਆਪਣਾ ਬੈਠਾ ਸੀ। ਹਰ ਕੋਈ ਚਾਹੁੰਦਾ ਸੀ ਕਿ ਮੇਰਾ ਨਾਂ ਆਵੇ, ਮੇਰਾ ਨਾਂ ਅਖਬਾਰਾਂ 'ਚ ਆਵੇ, ਮੇਰਾ ਨਾਂ ਹਿੱਟ ਹੋਵੇ, ਇੱਕ ਹਰ ਗੱਲ ਦਾ ਸਿਹਰਾ ਮੈਨੂੰ ਮਿਲੇ, ਮੇਰਾ ਨਾਮ ਹੋਵੇ।
ਤੇ ਇਹ ਵੀ ਜਿਹੜੀ ਘਾਟ ਸੀ ਨਾ ਵੀ ਇਹ ਕਿਸਾਨਾਂ ਨੂੰ ਅੱਗੇ ਲੈ ਬੈਠੀ ਆ, ਕਿਸਾਨਾਂ ਏਕਾ ਨਹੀਂ ਗਾ। ਤੇ ਹਰਿਆਣੇ ਪੰਜਾਬ ਕਿਸਾਨਾਂ ਦਾ, ਪੰਜਾਬ ਕਿਸਾਨਾਂ ਦੀ ਗੱਲ ਛੱਡੋ, ਪੰਜਾਬ ਦੇ ਆਪਦੇ ਕਿਸਾਨਾਂ ਦਾ ਏਕਾ ਨਹੀਂ ਆਪਸ ਵਿੱਚ, ਇਹਨਾਂ ਦੇ ਬੜੇ ਧੜੇ ਬੜਾ ਤੁਰੇ ਫਿਰਦੇ ਨੇ। ਤੇ ਕਿਸਾਨ ਕਿਹਦੀ, ਜਿਹੜੀ ਗੌਰਮੈਂਟ ਹੈ, ਕਿਹੜੇ ਕਿਸਾਨਾਂ ਦੀ ਗੱਲ ਮੰਨੇ? ਤੇ ਬਾਕੀ ਤੁਹਾਨੂੰ ਪਤਾ ਹੀ ਵੀ ਜਦੋਂ ਵੀ ਕੋਈ ਟੇਬਲ ਟਾਕ ਹੁੰਦੀ ਆ, ਉਹਦੇ ਵਿੱਚ ਸਾਰੀ ਗੱਲਾਂ ਇੱਕ ਧਿਰ ਦੀਆਂ ਨਹੀਂ ਮੰਨੀਆਂ ਜਾਂਦੀਆਂ। ਉਹਦੇ ਵਿੱਚ ਦੋਵਾਂ ਧਿਰਾਂ ਨੂੰ ਨਿਮਰਤਾ ਵਿਖਾਉਣੀ ਪੈਂਦੀ ਹੈ, ਇੱਕ ਦੂਜੇ ਨਾਲ ਸਹਿਯੋਗ ਕਰਨਾ ਪੈਂਦਾ ਹੈ ਤੇ ਸਹਿਮਤੀ ਕਰਨੀ ਪੈਂਦੀ ਹੈ ਤੇ ਫਿਰ ਉਹ ਟੇਬਲ ਟਾਕ ਦਾ ਹੱਲ ਨਿਕਲਦਾ ਹੈ। ਤੇ ਜੇ ਮੰਨ ਲਓ ਕਿਸਾਨ ਹੀ ਕਹੇ ਵੀ ਅਸੀਂ ਤਾਂ ਆਪਣੀ ਮੰਗਾਂ ਤੇ ਟਸ ਤੋਂ ਮਸ ਨਹੀਂ ਹੋਣਾ, ਅੜੇ ਆ, ਤੇ ਤਾਂ ਵੀ ਮਸਲਾ ਹੱਲ ਨਹੀਂ ਹੁੰਦਾ। ਜੇ ਗੌਰਮੈਂਟ ਕਹੇ ਵੀ ਅਸੀਂ ਤਾਂ ਆਹ ਕੰਮ ਕਰਨਾ ਹੀ ਕਰਨਾ ਹੈ, ਤਾਂ ਵੀ ਮਸਲਾ ਹੱਲ ਨਹੀਂ ਹੁੰਦਾ। ਯਾਨੀ ਥੋੜ੍ਹੀ ਦੋਵੇਂ ਧਿਰਾਂ ਆਪਸ ਵਿੱਚ ਥੋੜ੍ਹਾ ਨਰਮ ਹੋਣ ਤੇ ਇੱਕ ਦੂਜੇ ਨਾਲ ਸਹਿਮਤੀ ਕਰਨ ਤੇ ਫਿਰ ਟੇਬਲ ਟਾਕ ਦਾ ਹਮੇਸ਼ਾ ਮਸਲਾ ਹੱਲ ਹੁੰਦਾ ਹੈ। ਤੇ ਬਾਕੀ ਰਹੀ ਗੱਲ ਹੁਣ, ਇਹ ਹੁਣ ਉਹ ਚੱਸ ਵੀ ਨਹੀਂ ਰਹੀ ਕਿਸਾਨ ਅੰਦੋਲਨ ਦੀ। ਇਹ ਕਹਿੰਦੇ ਸੀ ਕਿਸਾਨ ਅੰਦੋਲਨ ਤੇ ਮਜ਼ਦੂਰ ਜਿੰਦਾਬਾਦ, ਮਜ਼ਦੂਰਾਂ ਦੇ ਵਿੱਚ ਕੋਈ ਕਦੀ ਗੱਲ ਹੀ ਨਹੀਂ ਹੋਈ ਇਹਦੇ ਵਿੱਚ। ਇਸ ਅੰਦੋਲਨ ਵਿੱਚ ਕਦੀ ਮਜ਼ਦੂਰਾਂ ਦੀ ਗੱਲ ਵੀ ਕੋਈ ਨਹੀਂ ਹੁੰਦੀ ਤੇ ਨਾ ਮਜ਼ਦੂਰਾਂ ਦਾ ਨਾਂ ਹੀ ਲਿਆ ਜਾਂਦਾ ਹੈ ਤੇ ਲਿਖਿਆ ਹੀ ਜਾਂਦਾ ਹੈ ਕਿਸਾਨ ਮਜ਼ਦੂਰ ਪੰਜਾਬੀ ਏਕਤਾ ਅੰਦੋਲਨ ਜਿੰਦਾਬਾਦ। ਤੇ ਹੁਣ ਕਈ ਤੇ ਇੱਥੋਂ ਤੱਕ ਵੀ ਕਹਿੰਦੇ ਨੇ ਵੀ ਆਹ ਜਿਹੜਾ ਨਾ ਇਹ ਹੈਗਾ ਇਹ ਡੱਲੇਵਾਲ ਦਾ ਮਰਨ ਵਰਤ ਵੀ ਸ਼ੱਕ ਕਰਨ ਡਏ ਨੇ, ਉਹ ਤੇ ਵੀ ਸ਼ੱਕ ਦੀ ਸੂਈ ਘੁੰਮਦੀ ਹੈ। ਕਈਆਂ ਨੇ ਸਪਸ਼ਟ ਹੀ ਕਿਹਾ ਹੈ ਕਿ ਇਹਦਾ ਲਾਈਵ ਵਿਖਾਓ ਆਪਣਾ ਇਹ ਮਰਨ ਵਰਤਨ, ਕਿਉਂਕਿ ਕੋਈ ਬੰਦਾ ਵੀ 100 ਦਿਨ ਤੋਂ ਉੱਪਰ ਥੋੜ੍ਹੀ ਕੱਢ ਸਕਦਾ ਹੈ ਮਰਨ ਵਰਤਨ। ਮਰਨ ਵਰਤਨ ਮਤਲਬ ਹੁੰਦਾ ਸਿਰਫ ਪਾਣੀ ਪੀ ਸਕਦਾ, ਹੋਰ ਕੁਛ ਨਹੀਂ ਖਾ ਸਕਦਾ। ਤੇ ਜੇ ਉਹ ਆਪਣਾ ਇਲਾਜ ਕਰਾਵੇਗਾ, ਇਹ ਤਾਂ ਕੁਦਰਤੀ ਗੱਲ ਹੈ, ਇਲਾਜ ਵਿੱਚ ਉਹ ਇੰਜੈਕਸ਼ਨ ਦੇ ਦੇਣਗੇ, ਜਿਹਦੇ 'ਚ ਤਾਕਤ ਹੁੰਦੀ ਆ, ਜਿਹੜੀ ਖਾਣੇ ਦੀ ਪੂਰਤੀ ਕਰਦੇ ਨੇ, ਉਹ ਫਿਰ ਯਾਨੀ ਕਿ ਜਿਹੜਾ ਮਰਨ ਵਰਤਨ ਨਹੀਂ ਗਿਣਿਆ ਜਾਂਦਾ। ਜੇ ਕੋਈ ਮਰਨ ਵਰਤਨ ਆਪਣਾ ਟ੍ਰੀਟਮੈਂਟ ਲੈਂਦਾ ਨਾ, ਕਿਉਂਕਿ ਅੱਜ ਕੱਲ੍ਹ ਇਹੋ ਜਿਹੇ ਮੈਡੀਸਨ ਜਿਹੜੀਆਂ ਰੋਟੀ ਖਾਣ ਬਗੈਰ ਕੰਮ ਨਹੀਂ ਕਰਦੀਆਂ, ਉਲਟਾ ਨੁਕਸਾਨ ਕਰਦੀਆਂ ਨੇ। ਤੇ ਦੱਸੋ, ਜੇ 100 ਦਿਨ ਦਾ ਬੰਦਾ ਭੁੱਖਾ ਹੋਵੇ ਤਾਂ ਉਦੋਂ ਕਿਹੜੀ ਮੈਡੀਕਲ ਉਹ 'ਤੇ ਅਸਰ ਕਰੇਗੀ? ਕਿਹੜੀ ਮੈਡੀਕਲ? ਅੱਜ ਕੱਲ੍ਹ ਤਾਂ ਬਹੁਤ ਦਵਾਈਆਂ ਮੈਡੀਕਲ ਰੋਟੀ ਖਾਣ ਤੋਂ ਬਾਅਦ ਡਾਕਟਰ ਦੱਸਦੇ ਖਾਣੀਆਂ। ਇਹ ਕਰਕੇ ਕਈ ਲੋਕਾਂ ਨੇ ਤੇ ਇਹ ਵੀ ਇਲਜ਼ਾਮ ਲਾਏ ਨੇ ਵੀ ਸ਼ੱਕ ਕੀਤਾ ਹੈ ਵੀ ਉਹਦੇ ਜਥੇਦਾਰ ਦੇ ਐਡਾ ਲੰਮਾ ਜਿਹੜਾ ਚੱਲਿਆ ਨਾ ਮਰਨ ਵਰਤਨ, ਉਹ 'ਤੇ ਵੀ ਡਾਊਟ ਕੀਤਾ, ਉਹ 'ਤੇ ਸ਼ੱਕ ਕੀਤਾ ਹੈ, ਸ਼ੱਕ ਦੀ ਸੂਈ ਘੁੰਮੀ ਹੈ। ਕਈਆਂ ਨੇ ਆਖਿਆ ਵੀ ਇਹ ਲਾਈਵ ਨੂੰ ਲਾਈਵ ਹੋਣਾ ਚਾਹੀਦਾ ਮਰਨ ਵਰਤਨ ਨੂੰ। ਤੇ ਵੈਸੇ ਵੀ ਇੰਨੇ ਇੰਨੇ ਦਿਨ ਕੋਈ ਮਰਨ ਵਰਤਨ ਬੰਦਾ ਨਹੀਂ ਕਰ ਸਕਦਾ, ਭਾਵੇਂ ਕਿੰਨਾ ਜਵਾਨ ਹੋਵੇ। ਤੇ ਇਹ ਵੱਖ-ਵੱਖ ਲੋਕਾਂ ਵੱਲੋਂ ਗੱਲਾਂ ਕਹੀਆਂ ਗਈਆਂ, ਇਹ ਮੈਂ ਨਹੀਂ ਕਹਿ ਰਿਹਾ, ਇਹ ਵੱਖ-ਵੱਖ ਲੋਕਾਂ ਨੇ ਸੂਈ ਉਠਾਈ ਹੈ ਇਹਦੇ ਵੱਲੋਂ। ਤੇ ਇਸ ਵਾਰ ਦੇਖਿਆ ਜਾਵੇ ਤਾਂ ਇੱਕ ਕਿਸਮ ਦਾ ਤਾਂ ਐਤਕੀਂ ਜਿਹੜਾ ਕਿਸਾਨ ਅੰਦੋਲਨ ਹੈ ਨਾ, ਇਹ ਫੇਲ ਹੋਇਆ। ਪਰ ਇਹਦੀ ਜ਼ਿੰਮੇਵਾਰੀ ਕਿਸੇ ਦੀ ਨਹੀਂ, ਗੌਰਮੈਂਟ ਦੀ ਨਹੀਂ, ਇਹਦੀ ਜ਼ਿੰਮੇਵਾਰੀ ਕਿਸਾਨਾਂ ਦੀ ਖੁਦ ਧੜੇਬੰਦੀ ਆ।
ਆਪਸ ਵਿੱਚ ਧੜੇਬੰਦੀ ਬਣੀ ਆ ਇਹਨਾਂ ਦੀਆਂ, ਇੱਕ ਦੂਜੇ ਦੀ ਗੱਲ ਨਹੀਂ ਮੰਨਦੇ। ਕੋਈ ਕਹਿੰਦਾ ਲੈ ਵੀ ਰਾਜਨੀਤਿਕ ਨਾਲ ਕਰਨੀ ਚਾਹੀਦੀ, ਕੋਈ ਕਹਿੰਦਾ ਨਹੀਂ, ਨਿਰੋਲ ਕਿਸਾਨ ਅੰਦੋਲਨ ਕਰਨਾ ਚਾਹੀਦਾ ਹੈ। ਫਿਰ ਕਿਤੇ ਇਹਨਾਂ ਨਾਲ ਬਾਹਰਲੇ ਵੀ ਸਟੇਟਾਂ ਦੇ ਕੋਈ ਕਿਸਾਨ ਨਾਲ ਨਹੀਂ ਹੈਗੇ, ਤੇ ਸਿਰਫ 100-200 ਕਿਸਾਨ ਬੈਠੇ ਹੀ ਹੈ ਜਦੋਂ ਐਕਸ਼ਨ ਹੋਇਆ ਹੈ ਇਹਦੇ ਉੱਤੇ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ, ਤਾਂ ਉਹਨਾਂ ਹਿਰਾਸਤ 'ਚ ਲੈ ਲਿਆ। ਤੇ ਬਾਕੀ ਉੱਥੋਂ ਹੁਣ ਉਹ ਐਸ ਲੈ ਵੀ ਅਜੇ ਵੀ ਕਾਰਵਾਈ ਜਾਰੀ ਆ ਵੀ ਉੱਥੋਂ ਹਟਾ ਰਹੇ ਨੇ, ਤੰਬੂ ਹਟਾ ਰਹੇ ਨੇ, ਟਰਾਲੀਆਂ ਹਟਾ ਰਹੇ ਨੇ, ਆਵਾਜਾਈ ਵਾਸਤੇ ਉਹ ਸੜਕ ਨੂੰ ਖੋਲ੍ਹ ਰਹੇ ਨੇ। ਤੇ ਬਾਕੀ ਹੁਣ ਦੇਖੋ, ਇਹ ਜਿਹੜਾ ਗੌਰਮੈਂਟ ਦਾ ਐਕਸ਼ਨ ਆ, ਇਹਦਾ ਅੱਗੋਂ ਕਿਸਾਨਾਂ ਦਾ ਕੀ ਰੀਐਕਸ਼ਨ ਆਉਂਦਾ ਹੈ, ਇਸ ਐਕਸ਼ਨ ਤੇ ਰੀਐਕਸ਼ਨ ਕੀ ਆਉਂਦਾ ਹੈ, ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ। ਤੇ ਵੈਸੇ ਇੱਕ ਵਾਰ ਤਾਂ ਗੌਰਮੈਂਟ ਨੇ ਇਸ ਚੀਜ਼ ਨੂੰ ਤੇ ਕਾਬੂ ਪਾ ਲਿਆ। ਤੇ ਮੇਰੇ ਵਿਚਾਰ ਨਾਲ ਵੀ ਇਸ ਤਰ੍ਹਾਂ ਜਨਤਾ ਨੂੰ ਪਰੇਸ਼ਾਨ ਵੀ ਨਹੀਂ ਕਰਨਾ ਚਾਹੀਦਾ, ਜਨਤਾ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੀਦਾ। ਹੋਰ ਕਈ ਤਰੀਕੇ ਜਿਹੜੇ ਤੁਸੀਂ ਵਰਤ ਕੇ ਆਪਣਾ ਆਪਣਾ ਵਿਰੋਧ ਪ੍ਰਦਰਸ਼ਨ ਆਪਣੇ ਦਿਖਾ ਸਕਦੇ ਹੋ। ਜ਼ਰੂਰੀ ਨਹੀਂ ਲੋਕਾਂ ਨੂੰ ਵੀ ਤੰਗ ਕਰਕੇ ਦਿਖਾ ਸਕਦੇ ਹੋ। ਰੇਲ ਗੱਡੀਆਂ ਰੋਕ ਲਈਆਂ, ਆਪਣੀ ਆਪਣੀ ਸੜਕਾਂ ਰੋਕ ਲਈਆਂ। ਹੁਣ ਸੜਕਾਂ ਤੇ ਕਿਸੇ ਮਰੀਜ਼ ਨੇ ਵੀ ਲੰਘਣਾ ਹੁੰਦਾ, ਉਹਨੇ ਹਸਪਤਾਲ ਦਾਖਲ ਵੀ ਕਰਾਉਣਾ ਹੁੰਦਾ ਹੈ, ਕਿਸੇ ਦੀ ਬਰਾਤ ਜਾਣੀ ਹੁੰਦੀ ਆ, ਕਿਸੇ ਨੇ ਜ਼ਰੂਰੀ ਕੰਮ, ਕੋਈ ਬਾਹਰ ਦੀ ਫਲਾਈਟਾਂ ਹੁੰਦੀਆਂ, ਕਈ ਕੁਝ ਹੁੰਦਾ ਹੈ, ਤਾਂ ਉਹਨਾਂ ਦੇ ਵੀ ਕਿੰਨਾ ਵਿਘਨ ਪੈਂਦਾ ਹੈ। ਤੇ ਤਾਂ ਜਿਹੜਾ ਅੰਦੋਲਨ ਹੁੰਦਾ ਨਾ, ਇਹਦੇ ਤੇ ਮਾੜਾ ਅਸਰ ਵੀ ਪੈਂਦਾ ਹੈ। ਤੇ ਵੈਸੇ ਦੂਜੀ ਗੱਲ ਇਹ ਵੀ ਹੈ, ਇੱਕ ਕੁਦਰਤੀ ਗੱਲ ਹੈ ਕਿ ਇਹ 'ਚ ਇਹ ਵੀ ਹੈਗੀ ਆ ਵੀ ਜਿਹੜੀ ਵੀ ਚੀਜ਼ ਲਮਕੇਗੀ ਨਾ, ਲਮਕੇਗੀ, ਚਾਹੇ ਅੰਦੋਲਨ ਹੈ, ਚਾਹੇ ਕੋਈ ਚੀਜ਼ ਆ, ਇਹ ਲਮਕੂਗੀ ਨਾ, ਉਹ ਆਸਤੇ ਆਸਤੇ ਉਹ 'ਚ ਆਪਸ ਵਿੱਚ ਤਰੇੜਾਂ ਸ਼ੁਰੂ ਹੋ ਜਾਂਦੀਆਂ ਪੈਣੀਆਂ। ਜਿਵੇਂ ਨਾ ਕੋਈ ਚੀਜ਼ ਪੁਰਾਣੀ ਹੁੰਦੀ ਜਾਂਦੀ ਹੈ ਨਾ, ਉਹ ਆਟੋਮੈਟਿਕ ਉਹ 'ਚ ਤਰੇੜਾਂ ਸ਼ੁਰੂ ਆ ਜਾਂਦੀਆਂ ਨੇ। ਆ ਪੁਰਾਣੀ ਬਿਲਡਿੰਗਾਂ ਤਰੇੜਾਂ ਸ਼ੁਰੂ ਆ ਜਾਂਦੀਆਂ ਨੇ। ਕੋਈ ਵੀ ਅੰਦੋਲਨ ਹੈ, ਭਾਵੇਂ ਕੋਈ ਚੀਜ਼ ਹੈ, ਜਿਉਂ-ਜਿਉਂ ਜ਼ਿਆਦਾ ਲਮਕੇਗੀ, ਉਹਦੇ ਵਿੱਚ ਆਪਸ ਵਿੱਚ ਹੀ ਤਰੇੜਾਂ ਪੈਣੀ ਸ਼ੁਰੂ ਹੋ ਜਾਂਦੀਆਂ ਨੇ। ਆਪਸ ਵਿੱਚ ਹੀ ਕਹਿਣ ਤੋਂ ਭਾਵ ਮਤਭੇਦ ਹੋ ਜਾਂਦੇ ਨੇ। ਤੇ ਉਹ ਜ਼ਿਆਦਾ ਉਹ ਦੁਸ਼ਮਣ ਨਾਲੋਂ ਉਹ ਖੁਦ ਆਪ ਹੀ ਜ਼ਿੰਮੇਵਾਰ ਹੁੰਦੇ ਨੇ ਇਸ ਚੀਜ਼ ਨੂੰ ਫੇਲ ਕਰਨ ਦੇ ਵਿੱਚ। ਤੇ ਇਹੋ ਗੱਲ ਕਿਸਾਨਾਂ ਢੁੱਕਦੀ ਆ। ਤੇ ਜਿਹੜੇ ਕਿਸਾਨਾਂ ਨੇ 50 ਕੁ ਧੜੇ ਬਣਾਇਆ ਸੀ, 10-10, 20-20 ਧੜੇ ਬਣਾ ਕੇ ਬੈਠੇ ਸੀ ਇੱਕ ਦੂਜੇ ਦਾ, ਲੈ ਵੀ ਕਹਿੰਦੇ ਮੇਰਾ ਨਾਂ ਅੱਗੇ, ਮੇਰਾ ਨਾਂ, ਆਪਣੇ ਨਾਂ ਦੀ ਚੌਧਰ ਖਾਤਰ ਤੁਰੇ ਫਿਰਦੇ ਸੀ। ਤੇ ਇਹ ਨਾ ਖੁਦ ਇਹ ਢਾਹ ਲਾਈ ਹੈ ਕਿਸਾਨ ਅੰਦੋਲਨ ਨੂੰ। ਅੰਦੋਲਨ ਦੀਆਂ ਮੰਗਾਂ ਤੇ ਕੁਝ ਠੀਕ ਸਨ, ਪਰ ਗੌਰਮੈਂਟ ਨਾਲ ਬਹਿ ਕੇ ਟੇਬਲ ਟਾਕ ਕਰਨੀ ਚਾਹੀਦੀ, ਸਾਰੇ ਇਕੱਠਾ ਏਕਾ ਕਰਕੇ ਕਰਨੀ ਚਾਹੀਦੀ ਸੀ। ਉਹ ਟੇਬਲ ਟਾਕ ਦੇ ਉੱਤੇ ਇਹਨਾਂ ਨੂੰ ਕੁਛ ਆਪ ਵੀ ਨਰਮ ਹੋਣਾ ਚਾਹੀਦਾ ਸੀ, ਕੁਛ ਗੌਰਮੈਂਟ ਨਰਮ ਹੋ ਜਾਂਦੀ ਤੇ ਆਪਸ ਵਿੱਚ ਸਹਿਮਤੀ ਬਣ ਜਾਂਦੀ ਤੇ ਮਸਲਾ ਹੱਲ ਹੋ ਜਾਂਦਾ। ਤੇ ਜੇ ਅੜੇ ਰਹੇ ਨੇ ਤਾਂ ਆਖਰ ਕੀ ਹੋਇਆ? ਆਖਰ ਤੇ ਗੌਰਮੈਂਟ ਐਕਸ਼ਨ ਲੈਣਾ ਪੈਣਾ ਸੀ, ਕਿਉਂਕਿ ਜੇ ਗੌਰਮੈਂਟ ਐਕਸ਼ਨ ਨਹੀਂ ਲੈਂਦੀ, ਕਿਉਂਕਿ ਉੱਤੋਂ ਸੁਪਰੀਮ ਕੋਰਟ ਦਾ ਵੀ ਆਰਡਰ ਆਇਆ ਹੋਇਆ ਸੀ ਵੀ ਹਾਈਵੇ ਨੂੰ ਖਾਲੀ ਕਰਾਓ, ਤੇ ਜੇ ਆਪਣਾ ਹਾਈਵੇ ਨਹੀਂ ਗੌਰਮੈਂਟ ਖਾਲੀ ਕਰਾਉਂਦੀ ਤਾਂ ਗੌਰਮੈਂਟ ਦੇ ਉੱਤੇ ਵੀ ਐਕਸ਼ਨ ਆ ਸਕਦਾ ਸੀ ਸੁਪਰੀਮ ਕੋਰਟ ਦਾ। ਤੇ ਲੋਕ ਵੀ ਇਸ ਦੇ ਵਿਰੋਧ ਹੋ ਸਕਦੇ ਸੀ ਵੀ ਪੰਜਾਬ ਗੌਰਮੈਂਟ ਦੇ ਵੀ ਕਰਦੀ ਕੀ ਆ, ਲੋਕ ਇੰਨੇ ਪਰੇਸ਼ਾਨ ਹੋਣ ਡੇ ਹਾਈਵੇ ਤੇ।
ਤੇ ਦੋਸਤੋ, ਇਹ ਸੀ ਇੱਕ ਜਿਹੜੀ ਆਪਣਾ 2 ਦਿਨ ਤੋਂ ਚੱਲ ਰਹੀ ਖਬਰ ਵੀ ਸ਼ੰਭੂ ਤੇ ਖਨੌਰੀ ਬਾਰਡਰ ਦੀ, ਜਿੱਥੇ ਹੁਣ ਤਕਰੀਬਨ ਲਗਭਗ ਸਫਾਇਆ ਕਰ ਦਿੱਤਾ ਗਿਆ ਹੈ, ਹਟਾ ਦਿੱਤੇ ਗਏ ਸਭ ਕੁਝ। ਤੇ ਕਈ ਲੋਕ ਆਪਣੇ ਜਾ ਰਹੇ, ਆਪਣੀ ਟਰਾਲੀਆਂ, ਟਰੈਕਟਰ, ਜੋ ਵੀ ਸਮਾਨ ਲੈਣ ਜਾ ਰਹੇ ਆ, ਤੇ ਗੌਰਮੈਂਟ ਉਹਨਾਂ ਨੂੰ ਪੂਰੀ ਪੁੱਛ ਪੜਤਾਲ ਕਰਕੇ, ਹਰ ਚੀਜ਼ ਨੋਟ ਕਰਕੇ ਉਹਨਾਂ ਨੂੰ ਉਹਨਾਂ ਚੀਜ਼ਾਂ ਵਾਪਸ ਕਰ ਰਹੀ ਹੈ। ਇਸ ਕਰਕੇ ਕਿ ਕੋਈ ਗਲਤ ਅਨਸਰ ਨਾ ਕਿਸੇ ਦੀ ਕੋਈ ਚੀਜ਼ ਲੈ ਜਾਵੇ। ਤੇ ਦੋਸਤੋ, ਹੁਣ ਵੇਖੋ, ਹੁਣ ਸਮਾਂ ਤੋਂ ਬਾਅਦ ਕੀ ਬਣਦਾ ਹੈ, ਅਗਲਾ ਐਕਸ਼ਨ ਕਿਸਾਨਾਂ ਕੀ ਹੁੰਦਾ ਹੈ। ਤੇ ਮੈਂ ਤਾਂ ਕਹਿੰਦਾ ਵੀ ਇਹਨਾਂ ਧਰਨਿਆਂ ਵਿੱਚ ਕੁਛ ਨਹੀਂ ਪਿਆ, ਟੇਬਲ ਟਾਕ ਅਖੀਰ ਤੇ ਜਿਹੜੀ ਕੰਮ ਆਉਣੀ ਆ। ਟੇਬਲ ਟਾਕ ਕਰੋ, ਜਿਹੜੀ ਤੁਹਾਡੀ ਯੋਗ ਮੰਗਾਂ ਨੇ ਉਹ ਰੱਖੋ, ਜਿਹੜੀਆਂ ਗੌਰਮੈਂਟ ਮੰਨ ਵੀ ਸਕੇ। ਤਾਂ ਗੌਰਮੈਂਟ ਨੂੰ ਚਾਹੀਦਾ ਵੀ ਇਹਨਾਂ ਦੀ ਯੋਗ ਮੰਗਾਂ ਮੰਨ ਕੇ ਤੇ ਮਸਲਾ ਹੱਲ ਕਰੇ ਕਿ ਮਸਲੇ ਲਮਕਾਵੇ। ਇਹਨਾਂ ਮਸਲੇ ਲਮਕਣ ਨਾਲ ਹੋਰ ਕਈ ਮਸਲੇ ਪੈਦਾ ਹੋ ਜਾਂਦੇ ਨੇ। ਤੇ ਦੋਸਤੋ, ਇਹ ਸੀ ਮੇਰੀ ਇੱਕ ਵੀਡੀਓ ਕਿਸਾਨ ਅੰਦੋਲਨ ਦੇ ਉੱਤੇ। ਤੇ ਜੇ ਤੁਹਾਨੂੰ ਮੇਰੇ ਵਿਚਾਰ ਚੰਗੇ ਆਏ ਹੋਣ, ਚੰਗੇ ਲੱਗੇ ਹੋਣ, ਤਾਂ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ। ਵੀਰੋ, ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਜ਼ਰੂਰ ਸਬਸਕ੍ਰਾਈਬ ਕਰਿਓ। ਸਤਿ ਸ੍ਰੀ ਅਕਾਲ।